ਕੈਨੇਡਾ ਭੇਜਣ ਦਾ ਝਾਂਸਾ ਦੇ ਕੇ ਔਰਤ ਦੇ ਨਾਲ ਏਜੰਟ ਨੇ ਮਾਰੀ ਬਾਈ ਲੱਖ ਦੀ ਠੱਗੀ। ਪੀੜਤ ਔਰਤ ਨੇ ਪਰਿਵਾਰਕ ਮੈਂਬਰਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਮੀਆਂਵਿੰਡ ਦੇ ਵਸਨੀਕ ਜਸਵੰਤ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੇਰੀ ਭਰਜਾਈ ਦੇ ਨਾਲ ਏਜੰਟ ਨਵਦੀਪ ਸਿੰਘ ਨੇ ਬਾਈ ਲੱਖ ਰੁਪਏ ਦੀ ਠੱਗੀ ਮਾਰੀ ਹੈ। ਕੈਮਰੇ ਦੇ ਸਾਹਮਣੇ ਸਬੂਤਾਂ ਸਮੇਤ ਗੱਲ ਕੀਤੀ ਗਈ। ਜਸਵੰਤ ਸਿੰਘ ਨੇ ਠੱਗੀ ਦਾ ਪਰਚਾ ਤਰਨਤਾਰਨ ਸਿਟੀ ਥਾਣੇ ਵਿੱਚ ਦਰਜ ਦਰਜ ਕਰਵਾਇਆ। ਪੀੜਤ ਪਰਿਵਾਰ ਨੇ ਮੰਗ ਕੀਤੀ ਕਿ ਪੁਲਿਸ ਪ੍ਰਸ਼ਾਸਨ ਇਸ ਏਜੰਟ ਨੂੰ ਜਲਦੀ ਗ੍ਰਿਫਤਾਰ ਕਰਕੇ ਸਾਨੂੰ ਸਾਡੇ ਪੈਸੇ ਵਾਪਸ ਕਰਵਾਏ ਜਾਣ।
ਓਕੇ, ਕੀ ਨਾਂ ਜੀ?
ਜਸਵੰਤ ਸਿੰਘ ਜੀ।
ਅਹ ਕੀ ਕਾਰਨ ਬਣਿਆ ਜਿਹੜਾ ਪ੍ਰੈਸ ਕਾਨਫਰੰਸ ਕੀਤੀ?
ਸਾਡੀਆਂ ਠੱਗੀ ਵੱਜ ਗਈ ਸਾਡੇ ਨਾਲ ਬਾਈ ਲੱਖ ਰੁਪਏ ਦੀ।
ਕਿਹਨਾਂ ਵੱਲੋਂ ਕੀਤੀ ਗਈ?
ਇਹ ਨਵਦੀਪ ਸਿੰਘ, ਪਿਓ ਫਾਦਰ ਦਾ ਨਾਮ ਇਕਬਾਲ ਸਿੰਘ, ਪਿੰਡ ਨਨਕਾਰ, ਜ਼ਿਲ੍ਹਾ ਰਾਮਪੁਰ, ਤਹਿਸੀਲ ਸਵਾਰ, ਉੱਤਰਾਖੰਡ, ਯੂਪੀ।
ਕਿਸ ਤਰੀਕੇ ਨਾਲ ਠੱਗੀ ਵੱਜੀ ਹੈ? ਬਾਹਰ ਜਾਣ ਦੇ ਝਾਂਸੇ ਵਿੱਚ ਆਏ ਤੁਸੀਂ?
ਹਾਂਜੀ ਹਾਂਜੀ ਸਰ, ਕ- ਸਾਨੂੰ ਕਹਿੰਦਾ ਸੀ ਕਿ ਤੁਹਾਡੀ ਭਾਬੀ ਨੂੰ ਕੈਨੇਡਾ ਭੇਜ ਦਾਂਗੇ। ਹਾਂਜੀ।
ਤੁਹਾਡੇ ਸੰਪਰਕ ਵਿੱਚ ਕਿਵੇਂ ਆਇਆ ਉਹਨਾਂ ਦੀ?
ਸਾਡੇ ਇੱਕ ਰਿਸ਼ਤੇਦਾਰ ਵਾ, ਤਾਏ ਜੀ ਦਾ ਲੜਕਾ, ਉਹਨਾਂ ਨਾਲ ਆਉਂਦੇ ਜਾਂਦੇ ਸੀ ਤੇ ਇਦਾਂ ਹੀ ਸਾਡਾ ਫਰੈਂਡ ਬਣ ਗਿਆ ਸੀ, ਯੂਪੀ ਜਾਣ ਆਉਣ ਡੈ ਪਏ। ਤੇ ਉਹ ਤੋਂ ਬਾਅਦ ਚ ਮੈਂ ਇਹਨਾਂ ਨਾਲ ਗੱਲ ਕੀਤੀ ਬਾਹਰ, ਮੈਂ ਵੀ ਖੁਦ ਕਤਰ ਰਹਿੰਦਾ ਸੀ, ਤੇ ਉੱਥੋਂ ਗੱਲ ਕੀਤੀ ਤੇ ਕਹਿੰਦਾ ਕੋਈ ਗੱਲ ਨਹੀਂ, ਮੈਂ ਕੰਮ ਕਰਾ ਦੂੰਗਾ, ਬਾਈ ਲੱਖ ਰੁਪਏ ਲੱਗੂ। ਇਹ ਠੀਕ ਆ। ਇੰਨੇ ਫਿਰ ਸਾਡਾ ਪੀਟੀਈ ਦਾ ਸਕੋਰ ਦਾ ਪੇਪਰ ਕਰਾਇਆ, ਉੱਥੋਂ ਬਾਅਦ ਚ ਤਰਨਤਾਰਨ ਪੈਸੇ ਲੈ ਗਿਆ। ਬਾਅਦ ਚ ਇਹਨੇ ਜੀਐਸਸੀ ਵੀ ਤਰਨਤਾਰਨ ਨੂੰ ਲੈ ਗਿਆ। ਬਾਅਦ ਚ ਇਹਨੇ ਪੀਪੀਆਰ ਸਾਨੂੰ ਇੱਕ ਆ ਜਾਲੀ ਦਿੱਤੀ ਆ। ਆ ਪੀਟੀਈ ਦੇ ਸਕੋਰ ਵਾ, ਆ ਪੀਪੀਆਰ ਵਾ, ਆ ਸਾਡਾ ਮੈਡੀਕਲ ਕਰਾਇਆ ਵਾ। ਠੀਕ ਆ ਜੀ। ਆ ਇਹਦਾ ਮੁਕੱਦਮਾ ਵੀ ਦਰਜ ਵਾ ਸਿਟੀ ਥਾਣੇ ਦੇ ਵਿੱਚ। ਆ ਇਹਨਾਂ ਦਾ ਸਹੁਰਾ ਸਾਹਿਬ ਆ, ਆ ਨਵਦੀਪ ਸਿੰਘ ਵਾ, ਆ ਵੀ ਨਵਦੀਪ ਸਿੰਘ ਆ, ਆ ਇਹਦੇ ਦਫ਼ਤਰ ਦਾ ਵਾ। ਆ ਸਾਨੂੰ ਜਾਲੀ ਦਿੱਤੀਆਂ ਵਾ ਆਫਰ ਲੈਟਰ।
ਤੁਸੀਂ ਦਫ਼ਤਰ ਦੇਖਿਆ ਸੀ ਇਹਨਾਂ ਦਾ?
ਨਹੀਂ ਸਰ, ਸਾਡੇ ਨਾਲ ਸਰ ਫੋਨ ਤੇ ਸੰਪਰਕ ਰਿਹਾ ਜਿੰਨਾ ਰਿਹਾ।
ਤੁਸੀਂ ਫਿਰ ਜਿਹੜੇ ਪੈਸੇ ਪਾਏ, ਜਿਹੜੇ ਅਕਾਊਂਟ 'ਚ ਪਾਏ?
ਕੁਛ ਮੇਰੀ ਭਾਬੀ ਜੀ ਨੇ ਪਾਏ ਆ, ਕੁਛ ਮੇਰੇ ਬ੍ਰਦਰ ਨੇ ਬਾਹਰੋਂ ਪਾਏ ਆ, ਲੱਖ ਰੁਪਇਆ ਮੈਂ ਕਤਰੋਂ ਪਾਇਆ ਵਾ।
ਅਹ ਤੁਹਾਨੂੰ ਇਹ
ਆ ਸਾਰੇ ਪ੍ਰੂਫ ਹੈਗੇ ਸਾਡੇ ਕੋਲ, ਸਟੇਟ ਸਾਰੀਆਂ ਹੈਗੀਆਂ ਭਾਜੀ ਆ।
ਤੁਹਾਨੂੰ ਇਹ ਗੱਲ ਦੀ ਜਾਣਕਾਰੀ ਸੀ ਕਿ ਕੈਨੇਡਾ ਜਾਣ ਵਾਸਤੇ ਪੀਟੀਈ ਲੱਗਦੀ ਜਾਂ ਆਈਲੈਟਸ ਸਕੋਰ ਲੱਗਦੇ ਨੇ?
ਸਰ, ਸਾਨੂੰ ਇਹ ਗੱਲ ਦਾ ਪਤਾ ਹੁੰਦਾ ਸੀ ਵੀ ਠੱਗੀ ਕਾਤੋਂ ਖਾਂਦੇ, ਸਾਨੂੰ ਝਾਂਸਾ ਦੇ ਕੇ ਤੇ ਸਾਡੇ ਨਾਲ ਸਰ ਠੱਗੀ ਕਰ ਲਈ ਇਹ ਬੰਦੇ ਨੇ।
ਤੁਸੀਂ ਕਿਸੇ ਨੂੰ ਪੀਟੀਈ ਸਕੋਰ ਦਿਖਾਈ ਨਹੀਂ ਫਿਰ ਬਾਅਦ ਵਿੱਚ?
ਸਰ, ਜਿੱਦਣ ਸਾਨੂੰ ਇਹਦਾ ਰਿਜ਼ਲਟ ਆਇਆ ਵਾ, ਸਾਨੂੰ ਸਿਰਫ ਸਿਰਫ ਅੱਜ ਤੱਕ ਸਰ ਇਹਨੇ ਫੋਟੋ ਹੀ ਸਾਨੂੰ ਦਿਖਾਈ ਆ, ਹੋਰ ਕੁਛ ਸਾਨੂੰ ਓਰੀਜਨਲ ਪ੍ਰੂਫ ਦਿੱਤਾ ਨਹੀਂ ਕੋਈ।
ਅਹ ਕੀ ਲੱਗਦਾ ਕਿ ਤੁਹਾਨੂੰ ਪਤਾ ਕਿ ਪੀਟੀਈ ਜਿਹੜੀ ਆਸਟ੍ਰੇਲੀਆ ਜਾਣ ਵਾਸਤੇ ਵਰਤੀ ਜਾਂਦੀ, ਨਾ ਕਿ ਕੈਨੇਡਾ ਵਾਸਤੇ?
ਸਰ, ਉਹ ਟਾਈਮ ਤੇ ਸਾਨੂੰ ਪਤਾ ਨਹੀਂ, ਜੇ ਪਤਾ ਹੁੰਦਾ ਅਸੀਂ ਇਹੋ ਜਿਹਾ ਕੰਮ ਹੀ ਕਾਤੋਂ ਕਰਦੇ।
ਅਹ ਕੀ ਲੱਗਦਾ ਕਿ ਹੁਣ ਜਿਹੜਾ ਜਿਹੜਾ ਨਵਦੀਪ ਸਿੰਘ ਤੁਹਾਡੇ ਸੰਪਰਕ ਵਿੱਚ ਹੈ ਹੁਣ?
ਸਰ, ਅਸੀਂ ਤਿੰਨ ਵਾਰੀ ਖੁਦ ਉਹਦੇ ਘਰ ਵੀ ਜਾ ਚੁੱਕੇ ਆ, ਆਪਣੇ ਰਿਸ਼ਤੇਦਾਰਾਂ ਗਏ ਤਾਏ ਜੀ ਦੇ ਸਾ, ਪਰ ਉਹ ਨਹੀਂ ਬੋਰਡ ਦਾ ਨਹੀਂ ਉਸ ਜਗ੍ਹਾ ਤੇ। ਇੱਕ ਟਾਈਮ ਆਇਆ ਸੀ, ਅਸੀਂ ਤਿੰਨ ਚਾਰ ਜਣੇ ਮੁੰਡੇ ਗਏ ਸੀ ਤੇ ਉੱਥੇ ਟੋਟਲ ਅਸੀਂ ਬਾਈ ਲੱਖ ਆਪਣਾ ਬਣਾਇਆ ਸੀ। ਉਹਨਾਂ ਦਾ ਨਵਦੀਪ ਦਾ ਉਹ ਪ੍ਰਾਹੁਣਾ ਉਹ ਕਹਿੰਦਾ ਚਲੋ ਠੀਕ ਹੈ, ਤੁਸੀਂ ਬਾਈ ਲੱਖ ਦੱਸਤਾ, ਇਹ ਵੀ ਸਵੇਰੇ ਦੱਸ ਦੂ ਤੁਹਾਨੂੰ ਕਿੰਨਾ। ਚਲੋ ਸਵੇਰ ਦਾ ਟਾਈਮ ਆਇਆ, ਇਹਨਾਂ ਦਾ ਆਪਸ ਵਿੱਚ ਤਾਲਮੇਲ ਨਹੀਂ ਬੈਠਾ। ਸਾਨੂੰ ਫੇਰ ਕਹਿੰਦੇ ਕਿ ਅਸੀਂ ਫਿਰ ਸਰ ਚਾਰ ਦਿਨ ਅੱਗੇ ਹੋ ਗਏ ਉੱਥੇ ਰਹਿੰਦਿਆਂ ਨੂੰ। ਅਸੀਂ ਬਾਅਦ ਚ ਉੱਥੋਂ ਹੀ ਵਾਪਸੀ ਦਾ ਕਰ ਲਿਆ। ਬਾਅਦ 'ਚ ਇਹਨੇ ਇਹਦਾ ਮੈਨੂੰ ਉੱਥੇ ਰੇਲਵੇ ਸਟੇਸ਼ਨ ਤੇ ਫੋਨ ਆਇਆ, ਕਹਿੰਦਾ ਕੋਈ ਗੱਲ ਨਹੀਂ, ਤੂੰ ਰੁਕ ਜਾ, ਰੁਕ ਜਾ। ਮੈਂ ਨਹੀਂ ਰੁਕਣ ਦਾ ਫਾਇਦਾ ਕੋਈ ਨਹੀਂ, ਕਿਉਂਕਿ ਸਾਡੇ ਜਿਹੜੇ ਰਿਸ਼ਤੇਦਾਰ ਸੀ ਉਹ ਕਹਿੰਦੇ ਕਿ ਇਹਨੇ ਤੁਹਾਡੇ ਤੇ ਮੁਕੱਦਮਾ ਕਰਾਉਣ ਡਿਆ ਵਾ।
ਜਿਹੜਾ ਪੀਟੀ ਦਾ ਸਕੋਰ ਤੁਹਾਨੂੰ ਦਿੱਤੇ ਗਏ, ਹੋਮ ਐਡੀਸ਼ਨ ਦਿੱਤੇ ਗਏ ਆ ਕਿ ਅਕੈਡਮੀ ਜਿਹੜੇ ਆਨਲਾਈਨ ਦਿੱਤੇ?
ਇਹ ਆਨਲਾਈਨ ਦਿੱਤੇ ਗਏ ਸਰ, ਕਿ ਉਹ ਵੀ ਕਿਸੇ ਦੇ ਘਰ ਬਿਠਾ ਕੇ।
ਅਹ ਕਿਹਨਾਂ ਦੇ ਘਰ ਦਿੱਤੇ ਗਏ?
ਇਹ ਨਿਊ ਅੰਮ੍ਰਿਤਸਰ ਵਾ, ਉਹ ਤੁਹਾਨੂੰ ਘਰ ਵੀ ਲੈ ਜਾਵਾਂਗੇ ਆਪਾਂ। ਹਾਂਜੀ ਸਰ, ਵੱਖ ਵੱਖ ਆ ਸਾਡਾ ਮੁਕੱਦਮਾ ਵਾ ਤਰਨਤਾਰਨ ਦਾ, ਆ ਅਲੱਗ ਸਟੇਟ ਦਾ ਵਾ, ਆ ਅਲੱਗ ਸਟੇਟ ਦਾ ਵਾ, ਆ ਵੀ ਅਲੱਗ ਸਟੇਟ ਦਾ ਵਾ ਸਰ, ਆ ਵੀ ਅਲੱਗ ਸਟੇਟ ਦਾ ਵਾ। ਇਹ ਸਰ ਫਰਾਡ ਕਰਦੇ ਆ, ਕਾਫੀ ਬੰਦੇ ਆ, ਇਹ ਫਰਾਡ ਹੀ ਕਰਦੇ ਆ ਬਸ। ਹਰਿਆਣੇ ਚ, ਹਰਿਆਣਾ ਹੋ ਗਿਆ, ਪੰਜਾਬ ਹੋ ਗਿਆ, ਯੂਪੀ ਚ ਵੀ ਇਹ ਕਰਦੇ ਸਰ।
ਤੁਹਾਡੇ ਵੱਲੋਂ ਪੁਲਿਸ ਨੂੰ ਸਲਾਹ ਦਿੱਤੀ ਗਈ?
ਸਾਰੇ ਇੱਕ ਤੇ ਦੋ ਵਾਰੀ ਸਰ, ਅਸੀਂ ਪਤਾ ਨਹੀਂ ਕਿੰਨੀ ਵਾਰ ਸਿਟੀ ਥਾਣੇ ਦੇ ਵਿੱਚ ਗੇੜੇ ਮਾਰ ਮਾਰ ਥੱਕ ਚੁੱਕੇ। ਐਸਐਸਪੀ ਸਾਡੇ ਨਾਲ ਖੜਦਾ, ਲੇਕਿਨ ਐਸਐਚਓ ਸਾਹਿਬ ਕਹਿੰਦਾ ਕਿ ਕੋਈ ਨਾ, ਕਰਦੇ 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 ਆ।
ਕੀ
ਅਸੀਂ ਮੰਗ ਇਹ ਕਰਦੇ ਪ੍ਰਸ਼ਾਸਨ ਕੋਲ ਕਿ ਸਾਡੀ ਜੋ ਬਣਦੀ ਕਾਰਵਾਈ ਇਹਨਾਂ ਮੁਜਰਮਾਂ ਦੁਆਰਾ ਦਿੱਤੀ ਜਾਵੇ, ਸਾਡਾ ਸਾਨੂੰ ਇਨਸਾਫ ਦਿੱਤਾ ਜਾਵੇ।
ਕਥਿਤ ਦੋਸ਼ੀ ਨਾਲ ਤੁਹਾਡੀ ਹੁਣ ਤੱਕ ਗੱਲ ਗੱਲਬਾਤ ਹੋਈ ਹੈ?
ਹੁੰਦੀ ਆ, ਲੇਕਿਨ ਸਾਡੇ ਸਾਰੇ ਨੰਬਰ ਉਹਨੇ ਬਲੌਕ 'ਚ ਪਾਏ ਹੋਏ ਆ। ਉਹਦੀ ਵਾਈਫ ਨਾਲ ਹੁੰਦੀ ਆ। ਉਹਦੀ ਵਾਈਫ ਨੂੰ ਮੇਰੀ ਭਾਬੀ ਜੀ ਨੇ ਬਾਹਰੋਂ ਆਣ ਕੇ ਕਾਲ ਕੀਤੀ ਹੈ ਕਿ ਸਾਡੀ ਨਵਦੀਪ ਨਾਲ ਗੱਲ ਕਰਾਓ, ਕਹਿੰਦੀ ਤੁਹਾਨੂੰ ਬੋਲਣ ਦਾ ਨਹੀਂ ਪਤਾ। ਮੈਂ ਕਤਰੋਂ ਆਉਣਾ ਸੀ, ਇੱਕ ਫਰਵਰੀ ਨੂੰ ਦੋ ਹਜ਼ਾਰ ਚੌਵੀ ਨੂੰ ਆਇਆ ਸੀ। ਮੈਨੂੰ ਕਹਿੰਦਾ ਤੂੰ ਏਅਰਪੋਰਟ ਤੋਂ ਉਤਰ, ਮੈਂ ਤੇਰੇ ਗੋਲੀਆਂ ਵੇਖੀ ਕਿੱਦਾਂ ਮਾਰਦਾ। ਉਹ ਸਾਰੀ ਪੈਨ ਡਰਾਈਵ ਉੱਥੇ ਸਿਟੀ ਥਾਣੇ ਦੇ ਵਿੱਚ ਲੱਗੀ ਪਈ ਆ।
ਉਸ ਚੀਜ਼ ਦੀ ਰਿਕਾਰਡਿੰਗ ਹੈ ਤੁਹਾਡੇ ਕੋਲ?
ਸਭ ਕੁਝ A to Z ਹੈਗੀ ਮੇਰੇ ਕੋਲ, ਇਹੋ ਜਿਹੀਆਂ ਰਿਕਾਰਡਿੰਗ ਹੈਗੀ ਆ, ਇਹ ਬੰਦੇ ਦੀ ਚੈਟ ਵੀ ਹੈਗੀ ਆ, ਜਿਹੜਾ ਕਹਿੰਦਾ ਕਿ ਮੈਂ ਤੁਹਾਨੂੰ ਤੁਹਾਡੇ ਨਾਂ ਤੇ ਪਲਾਟ ਲਾ ਦਿੰਦਾ ਵਾਂ। ਜਦੋਂ ਅਸੀਂ ਪਲਵਾ- ਪਲਾਟ ਦੀ ਦੂਸਰੀ ਮੰਗਦੇ ਆ, ਰਜਿਸਟਰੀ ਮੰਗਦੀ, ਸਾਨੂੰ ਉਹ ਵੀ ਨਹੀਂ ਦਿੰਦਾ।
ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਸਾਨੂੰ ਇਨਸਾਫ ਦਿਵਾਇਆ ਜਾਵੇ,
ਸਾਡੇ ਪੈਸੇ।
ਸਾਡੀ ਜਿੰਨੀ ਰਕਮ ਬਾਈ ਲੱਖ ਸਾਨੂੰ ਵਾਪਸ ਕੀਤੀ ਜਾਵੇ।
ਮੇਰੇ ਨਾਲ ਏਜੰਟ ਨੇ ਠੱਗੀ ਕੀਤੀ ਆ। ਮੈਂ ਕੈਨੇਡਾ ਦੀ ਸਟੱਡੀ ਵੀਜ਼ਾ ਫਾਈਲ ਲਗਵਾਈ ਸੀ। ਨਵਦੀਪ ਸਿੰਘ ਨਾਮ ਆ, ਰਹਿਣ ਵਾਲਾ ਰਾਮਪੁਰ ਦਾ ਵਾ, ਤੇ ਇਸ ਕਰਕੇ ਉਹਨੇ ਮੇਰੇ ਤਿੰਨ ਸਾਲ ਖਰਾਬ ਕੀਤੇ ਆ ਵੀ ਮੈਂ ਤੈਨੂੰ ਕੈਨੇਡਾ ਭੇਜੂੰਗਾ ਸਟੱਡੀ ਵੀਜ਼ੇ ਤੇ। ਇਸ ਕਰਕੇ ਉਹਨੇ ਮੈਨੂੰ ਸਾਰੇ ਫੇਕ ਡਾਕੂਮੈਂਟਸ ਦਿੱਤੇ ਆ।
ਰਾਮਪੁਰ ਕਿਹੜਾ? ਕਿੱਥੋਂ ਦਾ ਰਾਮ?
ਯੂਪੀ।
ਅਹ ਤੁਹਾਨੂੰ ਜਿਹੜੇ ਫੇਕ ਡਾਕੂਮੈਂਟ ਦਿੱਤੇ, ਕਿਹੜੇ ਰਾਹੀਂ ਦਿੱਤੇ ਆ? ਡਾਕ ਰਾਹੀਂ ਦਿੱਤੇ ਗਏ ਆ ਕਿ ਪੀਡੀਐਫ?
ਪੀਡੀਐਫ ਪੀਡੀਐਫ ਰਾਹੀਂ ਦਿੱਤੇ ਗਏ ਆ ਮੈਨੂੰ ਫੇਕ ਡਾਕੂਮੈਂਟਸ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਉਹ ਫੇਕ ਹੈ?
ਮੈਂ ਚੈੱਕ ਕਰਵਾਈ ਸੀ, ਮੈਂ ਆਪ ਵੀ ਦੇਖੇ ਸੀ, ਬਟ ਉਹਨੇ ਮੈਨੂੰ ਕਹਿੰਦਾ ਸੀ ਕਿ ਗਾਂਹ ਕਿਸੇ ਨੂੰ ਭੇਜਣੇ ਨਹੀਂ ਆ। ਇਸ ਕਰਕੇ ਮੈਂ ਕਿਸੇ ਨੂੰ ਨਹੀਂ ਭੇਜੇ, ਮੈਂ ਆਪ ਹੀ ਆਪਣੀ ਟਰਾਂਸਲੇਟ ਕਰਕੇ ਦੇਖੇ ਸੀ, ਬਟ ਫੇਕ ਡਾਕੂਮੈਂਟ ਸੀ ਸਾਰੇ।
ਤੁਹਾਨੂੰ ਸਟੱਡੀ ਵੀਜ਼ਾ ਦਿੱਤਾ ਗਿਆ?
ਹਾਂਜੀ, ਸਟੱਡੀ ਵੀਜ਼ੇ ਤੇ।
ਸਟੱਡੀ ਜੇ ਆਈਲੈਟਸ ਦਿੱਤੀ ਗਈ, ਕੀ ਦਿੱਤਾ?
ਪੀਟੀ ਦਿੱਤੀ ਸੀ, ਆਨਲਾਈਨ ਮੇਰੀ ਪੀਟੀ ਕਰਵਾਈ ਸੀ ਉਹਨੇ, ਬਟ ਉਹ ਵੀ ਫੇਕ ਸੀ ਸਾਰੇ ਸਕੋਰ।
ਆਨਲਾਈਨ ਕਿੱਥੇ ਹੋਈ ਸੀ, ਤੁਹਾਡੇ ਘਰ ਬੈਠ ਕੇ ਜਾਂ ਬਾਹਰ ਕਿਤੇ?
ਨਹੀਂ, ਬਾਹਰ ਕਿਤੇ ਹੋਈ ਸੀ ਮੇਰੀ।
ਅਹ ਕੀ ਲੱਗਦਾ ਸੀਗਾ ਜਿਸ ਵਕਤ ਤੁਹਾਡੀ ਪੀਟੀਆਈ ਵੱਲੋਂ ਹੋਰ ਵੀ ਬੱਚੇ ਜਿਹੜੇ ਉਸ ਕਾਲਮ ਦੇ ਵਿੱਚ ਸੀਗੇ?
ਹਾਂਜੀ, ਕਾਫੀ ਸਟੂਡੈਂਟ ਸੀ ਵਿੱਚ, ਉਹਨਾਂ ਨੇ ਵੀ ਨਾਲ ਦੇ ਰਹੇ ਸੀ, ਬਟ ਉਹ ਸਿਰਫ ਇੱਕ ਦੋ ਦੋ ਨੰਬਰ ਦਾ ਸੀ ਕੰਮ ਕਰ ਰਿਹਾ ਸੀ, ਸਾਰੇ ਫੇਕ ਸੀ ਉਹਨਾਂ ਦੇ ਜੋ ਵੀ ਸਕੋਰ ਸੀ।
ਅਹ ਜਿਹੜਾ ਨਵਦੀਪ ਸਿੰਘ ਜੋ ਕਿ ਟਰੈਵਲ ਏਜੰਟ ਜਿਹੜਾ ਕਥਿਤ ਦੋਸ਼ੀ ਜਿਹੜਾ ਦੱਸ ਰਹੇ ਹੋ, ਉਹ ਤੁਹਾਡੇ ਸੰਪਰਕ ਵਿੱਚ ਫਿਰ ਕਿਸ ਤਰ੍ਹਾਂ ਆਇਆ?
ਉਹ ਸਾਡੇ ਫੈਮਿਲੀ ਮੈਂਬਰ ਸੀ, ਇਸ ਕਰਕੇ ਉਹਨੇ ਫੇਕ ਹੀ ਸਾਡੇ ਨਾਲ ਕੀਤਾ, ਸਾਰੇ ਫੇਕ ਡਾਕੂਮੈਂਟਸ ਦਿੱਤੇ ਆ ਤੇ ਤਿੰਨ ਸਾਲ ਮੇਰੇ ਵੇਸਟ ਵੀ ਕੀਤੇ ਆ ਜੀ। ਮੈਂ ਆਨਲਾਈਨ ਸੀ ਉਹਨੂੰ ਪਾਉਂਦੀ ਹੁੰਦੀ ਸੀ, ਜਿੰਨੇ ਉਹ ਮੈਨੂੰ ਕਹਿੰਦਾ ਸੀ ਦਸ ਹਜ਼ਾਰ, ਪੰਜਾਹ ਹਜ਼ਾਰ, ਲੱਖ, ਜਿੰਨੇ ਵੀ ਕਹਿੰਦਾ ਮੈਂ ਉਸੇ ਟਾਈਮ ਉਹਨੂੰ ਪਾਉਂਦੀ ਹੁੰਦੀ ਸੀ।
ਤੁਹਾਨੂੰ ਇਸ ਚੀਜ਼ ਦੇ ਫਿਰ ਜਿਹੜਾ ਵੀਜ਼ਾ ਦਿੱਤਾ ਗਿਆ?
ਨਹੀਂ, ਵੀਜ਼ਾ ਨਹੀਂ ਦਿੱਤਾ ਗਿਆ, ਫੇਕ ਹੀ ਭੇਜਿਆ ਉਹਨੇ ਮੈਨੂੰ ਵੀਜ਼ਾ, ਕੋਈ ਉਹਨੇ ਓਰੀਜਨਲ ਨਹੀਂ ਸੀ, ਸਾਰਾ ਫੇਕ ਸੀ।
ਫਿਰ ਤੁਹਾਨੂੰ ਟਾਈਮ ਵੀ ਦਿੱਤਾ ਗਿਆ ਕਿ ਇਸ ਤਰੀਕ ਨੂੰ ਤੁਹਾਡੀ ਜਿਹੜੀ ਹੈ ਟਿਕਟ ਵੀ ਕੀਤੀ ਜਾਊਗੀ?
ਹਾਂਜੀ, ਉਹਨੇ ਮੈਨੂੰ ਦਸੰਬਰ ਦੀ ਲਾਸਟ ਵੀਕ ਉਹਨੇ ਮੈਨੂੰ ਕਿਹਾ ਸੀ ਤੁਹਾਨੂੰ ਮੈਂ ਭੇਜ ਦੂੰਗਾ, ਬਟ ਉਹਨੇ ਸਾਨੂੰ ਭੇਜਿਆ ਨਹੀਂ। ਮੇਰੀ ਸ਼ਾਪਿੰਗ ਵੀ ਕਰਵਾ ਦਿੱਤੀ ਸੀ, ਬਟ ਉਹਨੇ ਮੈਨੂੰ ਭੇਜਿਆ ਹੀ ਨਹੀਂ, ਮੇਰਾ ਟਾਈਮ ਖਰਾਬ ਕੀਤਾ ਤਿੰਨ ਸਾਲ। ਕਿਸੇ ਨਾਲ ਸ਼ੇਅਰ ਨਹੀਂ ਕੀਤੀ, ਉਹਨੇ ਮਨਾ ਕੀਤਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ, ਕਿਉਂਕਿ ਉਹ ਤੇ ਸਾਰਾ ਕੁਝ ਫੇਕ ਸੀ, ਇਸ ਕਰਕੇ ਉਹ ਕਹਿ ਰਿਹਾ ਸੀ ਕਿ ਕਿਸੇ ਨਾਲ ਸ਼ੇਅਰ ਨਹੀਂ ਕਰਨੀ।
ਜਿਸ ਵਕਤ ਤਾਂ
ਇਹੀ ਕਹਿੰਦੀ ਆ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ।
ਉਹਨਾਂ ਨੂੰ ਤੁਹਾਨੂੰ ਕੋਈ ਧਮਕੀਆਂ ਵਗੈਰਾ ਵੀ ਆ ਰਹੀਆਂ?
ਹਾਂਜੀ ਹਾਂਜੀ, ਧਮਕੀ ਵੀ ਕਾਫੀ ਆਉਂਦੀਆਂ ਰਹੀਆਂ। ਜਦੋਂ ਉਹਨੂੰ ਮੈਂ ਕਹਿਣਾ ਕਿ ਮੈਨੂੰ ਤੂੰ ਭੇਜਦਾ ਕਿਉਂ ਨਹੀਂ, ਮੈਂ ਭੇਜ ਦੂੰਗਾ, ਬਸ ਸਿਰਫ ਟਾਈਮ ਵੇਸਟ ਕੀਤਾ ਉਹਨੇ ਮੇਰਾ ਤਿੰਨ ਸਾਲ, ਭੇਜਿਆ ਨਹੀਂ ਹੈਗਾ ਉਹਨੇ ਮੈਨੂੰ। ਕਾਫੀ ਚਾਅ ਸੀ, ਮੈਂ ਤੇ ਸਾਰੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸ ਦਿੱਤਾ ਸੀ ਕਿ ਵੀਜ਼ਾ ਆ ਗਿਆ, ਵੀਜ਼ਾ ਆ ਗਿਆ, ਬਟ ਮੇਰੇ ਸਾਰੇ ਰਿਸ਼ਤੇਦਾਰ ਵੀ ਮੈਨੂੰ ਕਹਿਣ ਕਿ ਨਹੀਂ, ਇਹ ਫੇਕ ਚੀਜ਼ਾਂ ਵਾ, ਫੇਕ ਵਾ, ਪਰ ਨਹੀਂ, ਇਹ ਤੇ ਸਭ ਕੁਝ ਹੀ ਫੇਕ ਨਿਕਲਿਆ, ਸਾਰੇ ਡਾਕੂਮੈਂਟਸ ਸਭ ਕੁਝ ਫੇਕ।
ਸੁ- ਸੁਪਨੇ ਦੇ ਪਾਣੀ ਫਿਰ ਗਿਆ?
ਹਾਂਜੀ, ਮੇਰੇ ਸਾਰੇ ਸੁਪਨਿਆਂ ਤੇ ਪਾਣੀ ਫਿਰ ਗਿਆ।
ਜਿਸ ਤਰ੍ਹਾਂ ਤਰਨਤਾਰਨ ਪੁਲਿਸ ਨੇ ਉਹਨਾਂ ਤੇ ਪਰਚਾ ਵੀ ਦਰਜ ਕਰ ਦਿੱਤਾ ਹੈ, ਤੁਸੀਂ ਕੀ ਮੰਗ ਕਰਦੇ?
ਮੈਂ ਤੇ ਇਹੀ ਮੰਗ ਕਰਦੀ ਹਾਂ ਕਿ ਸਾਡੇ ਜਲਦੀ ਤੋਂ ਜਲਦੀ ਪੈਸੇ ਵਾਪਸ ਕੀਤੇ ਜਾਣ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸਜ਼ਾ ਮਿਲੇ।